ਅੱਜ 25 ਦਸੰਬਰ ਸ਼ਾਮ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪੰਜੇ ਖਬਰਾਂ ਦੀ ਪੂਰੀ ਜਾਣਕਾਰੀ ਤੇ ਪਰਦੇ ਪਿਛਲਾ ਸੱਚ ਤੁਹਾਨੂੰ ਦੱਸਾਂਗੇ, ਗੌਰ ਨਾਲ ਸੁਣਿਓ। ਪਹਿਲੀ ਖਬਰ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਅਕਾਲੀ ਦਲ ਦੇ ਆਗੂ ਹਰਜਿੰਦਰ ਸਿੰਘ ਧਾਮੀ ਨੇ ਜਿਹੜਾ ਬੀਬੀ ਜਗੀਰ ਕੌਰ ਨੂੰ ਗਾਲਾਂ ਕੱਢੀਆਂ ਸੀ, ਉਸ ਮਾਮਲੇ ਦੇ ਵਿੱਚ ਅੱਜ ਹਰਜਿੰਦਰ ਸਿੰਘ ਧਾਮੀ ਨੂੰ ਪੰਜ ਪਿਆਰਿਆਂ ਨੇ ਸਜ਼ਾ ਸੁਣਾਈ ਹੈ, ਸੇਵਾ ਲਾਈ ਹੈ ਔਰ ਤਿੰਨ ਸਜ਼ਾਵਾਂ ਜਿਹੜੀਆਂ ਨੇ, ਤਿੰਨ ਸੇਵਾਵਾਂ ਧਾਮੀ ਨੂੰ ਲਾਈਆਂ ਗਈਆਂ ਨੇ ਔਰ ਉਹ ਕੀ ਨੇ ਤੇ ਕਦੋਂ ਤੱਕ ਭੁਗਤਣੀਆਂ ਨੇ, ਇਹਦੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਖਬਰ ਹੈ ਕਿ ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਮੁਖੀ ਅਰਵਿੰਦ ਕੇਜਰੀਵਾਲ ਨੇ ਖੁਦ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਹੈ ਤੇ ਅਰਵਿੰਦ ਕੇਜਰੀਵਾਲ ਨੇ ਅੱਜ ਇਹ ਗੱਲ ਆਖੀ ਹੈ, ਉਹ ਕਹਿੰਦਾ ਕਿ ਆਮ ਆਦਮੀ ਪਾਰਟੀ ਦੇ ਇੱਕ ਹੋਰ ਮੁੱਖ ਮੰਤਰੀ ਨੂੰ ਕੇਂਦਰ ਸਰਕਾਰ, ਭਾਜਪਾ ਸਰਕਾਰ CBI ਦੇ ਰਾਹੀਂ ਗ੍ਰਿਫਤਾਰ ਕਰਨ ਜਾ ਰਹੀ ਹੈ। ਜਲਦੀ ਹੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਔਰ ਇਹਦੇ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੀਜੀ ਖਬਰ ਹੈ ਕਿ ਪੰਜਾਬ ਦੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਅੱਜ ਡੱਲੇਵਾਲ ਬਾਰੇ ਬਹੁਤ ਵੱਡੀਆਂ ਗੱਲਾਂ ਬੋਲੀਆਂ ਨੇ ਔਰ ਸਿੱਧਾ ਮੋਦੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੀ ਹੈ ਪੂਰਾ ਮਾਮਲਾ, ਤੁਹਾਨੂੰ ਅੱਗੇ ਦੱਸਦੇ ਹਾਂ। ਔਰ ਚੌਥੀ ਖਬਰ ਹੈ ਕਿ ਅੱਜ ਡੱਲੇਵਾਲ ਨੂੰ ਚੈੱਕਅਪ ਕਰਕੇ ਜਿਹੜੀ ਡਾਕਟਰਾਂ ਦੀ ਟੀਮ ਆ ਰਹੀ ਸੀ, ਉਹਦੀ ਗੱਡੀ 'ਚ ਗੱਡੀ ਮਾਰੀ ਗਈ ਹੈ ਔਰ ਕਾਫੀ ਵੱਡਾ ਨੁਕਸਾਨ ਹੋ ਜਾਣਾ ਸੀ ਔਰ ਇਹ ਵੱਡਾ ਰੌਲਾ ਪੈ ਗਿਆ ਕਿ ਆਖਰ ਇਹ ਕਿਉਂ ਕੀਤਾ ਗਿਆ, ਕੀ ਇਹ ਸਾਜ਼ਿਸ਼ ਹੈ ਜਾਂ ਆਪਣੇ ਆਪ ਹੋਇਆ ਹੈ, ਇਹਦੇ ਬਾਰੇ ਵੀ ਅੱਗੇ ਗੱਲ ਕਰਦੇ ਹਾਂ। ਹੁਣ ਪਹਿਲੀ ਗੱਲ ਤੋਂ ਸ਼ੁਰੂ ਕਰਦੇ ਹਾਂ। ਦੇਖੋ ਜੀ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਨੇ ਪਿਛਲੇ ਦਿਨੀ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ, ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੂੰ ਗਾਲਾਂ ਕੱਢੀਆਂ ਸੀ। ਉਹਦੀ ਇੱਕ ਰਿਕਾਰਡਿੰਗ ਲੀਕ ਹੋਈ ਸੀ ਸੋਸ਼ਲ ਮੀਡੀਆ ਤੇ। ਉਸ ਤੋਂ ਬਾਅਦ ਮਹਿਲਾ ਕਮਿਸ਼ਨ ਨੇ ਵੀ ਨੋਟਿਸ ਲਿਆ ਸੀ ਔਰ ਧਾਰਮਿਕ ਸੰਸਥਾਵਾਂ ਨੂੰ ਵੀ ਬੀਬੀ ਜਗੀਰ ਕੌਰ ਨੇ ਸ਼ਿਕਾਇਤ ਕੀਤੀ ਸੀ ਤੇ ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਕਾਫੀ ਚਾਰ ਚਫੇਰਿਓਂ ਘਿਰਿਆ ਹੋਇਆ ਸੀਗਾ। ਉਹ ਭਾਵੇਂ ਕਹਿ ਰਿਹਾ ਸੀ ਮੇਰੇ ਤੋਂ ਗਲਤੀ ਅਣਜਾਣੇ 'ਚ ਹੋ ਗਈ, ਮੈਨੂੰ ਮਾਫ ਕਰ ਦਿਓ, ਪਰ ਚਾਰ ਚਫੇਰਿਓਂ ਲੋਕ, ਬੁੱਧੀਜੀਵੀ ਸੰਗਤਾਂ ਤੇ ਮਹਿਲਾ ਕਮਿਸ਼ਨ ਨੇ ਵੀ ਕਿਹਾ ਸੀ ਕਿ ਇਹ ਕੋਈ ਆਮ ਛੋਟੀ ਗਲਤੀ ਨਹੀਂਗੀ ਕਿ ਤੁਸੀਂ ਇੱਕ ਔਰਤ ਨੂੰ, ਇੱਕ ਨਾਰੀ ਨੂੰ ਐਦਾਂ ਗੰਦੀਆਂ ਗਾਲਾਂ ਕੱਢੋ। ਤਾਂ ਅੱਜ ਜਿਹੜੇ ਧਾਮੀ ਨੇ, ਉਹਨਾਂ ਨੂੰ ਪੰਜ ਪਿਆਰਿਆਂ ਵੱਲੋਂ ਸਜ਼ਾ ਜਾਂ ਸੇਵਾ ਲਾਈ ਗਈ ਹੈ। ਉਹਦੇ 'ਚ ਤਿੰਨ ਸਜ਼ਾਵਾਂ ਜਾਂ ਸੇਵਾਵਾਂ ਲਾਈਆਂ ਗਈਆਂ, ਜਿਨ੍ਹਾਂ ਦੇ ਵਿੱਚ ਇਹ ਹੈ ਕਿ 1 ਘੰਟਾ ਹਰਜਿੰਦਰ ਸਿੰਘ ਧਾਮੀ ਉਹ ਭਾਂਡੇ ਮਾਂਜਣ ਦੀ ਤੇ ਜੋੜੇ ਸਾਫ਼ ਕਰਨ ਦੀ ਸੇਵਾ ਕਰਨਗੇ। ਦੂਜੇ ਨੰਬਰ ਤੇ ਜਦੋਂ ਉਹ ਇਹ ਸੇਵਾ ਕਰ ਰਹੇ ਹੋਣਗੇ ਤਾਂ ਨਾਲ ਹੀ ਉਹ ਜਪਜੀ ਸਾਹਿਬ ਦਾ ਪਾਠ ਕਰਨਗੇ ਔਰ ਤੀਜੇ ਨੰਬਰ ਤੇ ਇਹ ਪੂਰਾ ਕਰਨ ਤੋਂ ਬਾਅਦ ਉਹ ਅਰਦਾਸ ਕਰਾਉਣਗੇ। ਤਾਂ ਹੁਣ ਇਸ ਮਾਮਲੇ ਦੇ ਉੱਪਰ ਸਵਾਲ ਖੜੇ ਹੋ ਗਏ ਨੇ। ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਸਵਾਲ ਖੜੇ ਕਰ ਦਿੱਤੇ ਨੇ ਕਿ ਇਹ ਬਹੁਤ ਛੋਟੀ ਸਜ਼ਾ ਹੈ, ਇਹ ਮਾਮੂਲੀ ਸਜ਼ਾ ਹੈ ਔਰ ਇਹ ਸਜ਼ਾ ਨਹੀਂ, ਇਹ ਸੇਵਾ ਹੈ, ਇਹ ਉਹ ਸੇਵਾ ਹੈ ਜਿਹੜੀ ਸਾਰੀ ਦੁਨੀਆ ਆਪਣੇ ਆਪ ਕਰਦੀ ਹੈ। ਇਹ ਵੀ ਸਵਾਲ ਕੁਝ ਲੋਕ ਉਠਾ ਰਹੇ ਨੇ ਕਿ ਜੇਕਰ ਕਿਸੇ ਨਾਰੀ ਦਾ ਅਪਮਾਨ ਕਰਨਾ, ਕਿਸੇ ਔਰਤ ਨੂੰ ਗਾਲਾਂ ਕੱਢਣਾ ਸਿਰਫ ਇੰਨੀ ਕੁ ਸਜ਼ਾ ਹੈ ਕਿ ਇੱਕ ਘੰਟਾ ਭਾਂਡੇ ਮਾਂਜੋ, ਗੁਰਦੁਆਰਾ ਸਾਹਿਬ 'ਚ ਜੁੱਤਿਆਂ ਦੀ ਸੇਵਾ ਕਰੋ ਤੇ ਜਪਜੀ ਸਾਹਿਬ ਦਾ ਪਾਠ ਕਰੋ ਤੇ ਫਿਰ ਅਰਦਾਸ ਕਰਾਓ, ਤਾਂ ਫਿਰ ਇਹ ਤਾਂ ਇਸ ਤੋਂ ਛੋਟੀ ਤਾਂ ਕੋਈ ਚੀਜ਼ ਹੋ ਨਹੀਂ ਸਕਦੀ। ਕੁਝ ਲੋਕ ਇਹ ਕਹਿ ਰਹੇ ਨੇ। ਦੇਖੋ, ਸਿੰਘ ਸਾਹਿਬਾਨ ਜਿਹੜੇ ਨੇ ਉਹਨਾਂ ਦੀ ਸ਼ਾਨ ਉੱਚੀ ਹੈ, ਅਕਾਲ ਤਖਤ ਸਾਹਿਬ ਦਾ ਰੁਤਬਾ ਬਹੁਤ ਉੱਚਾ ਹੈ, ਪਰ ਜੋ ਪੰਜ ਪਿਆਰਿਆਂ ਨੇ ਇਹ ਜਿਹੜੀ ਅੱਜ ਤਿੰਨ ਗੱਲਾਂ ਕਹੀਆਂ ਨੇ, ਇਹਨਾਂ ਦੇ ਉੱਪਰ ਉਸੇ ਤਰ੍ਹਾਂ ਸਵਾਲ ਉੱਠੇ ਨੇ ਜਿਵੇਂ ਸੁਖਬੀਰ ਬਾਦਲ ਨੂੰ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੀ ਹੈ ਉਹ ਇੰਨੇ ਵੱਡੇ ਗੁਨਾਹਾਂ ਦੀ ਸਜ਼ਾ ਇਦਾਂ ਹੀ ਲਾਈ ਗਈ ਸੀ, ਉਦੋਂ ਵੀ ਸਵਾਲ ਉੱਠੇ ਸੀ, ਅੱਜ ਵੀ ਉੱਠੇ ਨੇ। ਔਰ ਤੁਸੀਂ ਕੀ ਕਹੋਗੇ? ਕੀ ਤੁਹਾਨੂੰ ਠੀਕ ਲੱਗਦਾ ਹੈ ਕਿ ਸੱਚਮੁੱਚ ਇੰਨੀ ਕੁ ਜਿਵੇਂ ਧਾਮੀ ਨੂੰ ਕਹਿ ਦਿੱਤਾ ਕਿ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਤੇ ਅਰਦਾਸ ਕਰਾਉਣੀ ਹੈ ਤੇ ਭਾਂਡੇ ਮਾਂਜਣੇ ਨੇ, ਕੀ ਇਸ ਸਜ਼ਾ ਦੇ ਨਾਲ ਤੁਸੀਂ ਸਹਿਮਤ ਹੋ? ਤੁਹਾਨੂੰ ਕੀ ਲੱਗਦਾ? ਆਪਣਾ ਵਿਚਾਰ ਲਿਖਿਓ। ਦੂਜੀ ਖਬਰ ਹੈ, ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਮੁਖੀ ਅਰਵਿੰਦ ਕੇਜਰੀਵਾਲ ਨੇ ਬਹੁਤ ਵੱਡਾ ਖੁਲਾਸਾ ਕੀਤਾ। ਉਹਨੇ ਖੁਦ ਇਹ ਗੱਲ ਆਖੀ ਹੈ ਕਿ ਸਾਡੀ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੂੰ CBI ਵੱਲੋਂ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਸਾਨੂੰ ਬੜੇ ਹੀ ਪੁਖਤਾ ਸਰੋਤਾਂ ਤੋਂ ਇਹ ਪਤਾ ਲੱਗਿਆ ਕਿ ਸਾਡੀ ਜਿਹੜੀ ਦਿੱਲੀ ਦੀ ਮੁੱਖ ਮੰਤਰੀ ਹੈ ਆਤਿਸ਼ੀ, ਉਹਨੂੰ ਗ੍ਰਿਫਤਾਰ ਕਰਨ ਦੇ ਲਈ, ਉਹਦੇ ਉੱਪਰ ਇੱਕ ਝੂਠਾ ਕੇਸ ਬਣਾਉਣ ਲਈ CBI, ED ਇਹਨਾਂ ਸਾਰੀਆਂ ਏਜੰਸੀਆਂ ਦੀ ਮੀਟਿੰਗ ਕੀਤੀ ਗਈ ਹੈ ਤੇ ਉਹਨਾਂ ਨੂੰ ਕਿਹਾ ਗਿਆ ਕੋਈ ਵੀ ਮੁੱਦਾ ਲੱਭੋ, ਬਸ ਇਹਦੇ ਤੇ ਕੇਸ ਪਾ ਕੇ ਇਹਨੂੰ ਗ੍ਰਿਫਤਾਰ ਕਰੋ। ਤੇ ਨਾਲ ਹੀ ਅਰਵਿੰਦ ਕੇਜਰੀਵਾਲ ਤੇ ਆਤਿਸ਼ੀ ਦੋਨਾਂ ਨੇ ਪ੍ਰੈਸ ਦੇ ਸਾਹਮਣੇ ਇਹ ਗੱਲ ਆਖੀ ਹੈ। ਉਹ ਕਹਿੰਦੇ ਕਿ ਇਹਨੂੰ ਟਰਾਂਸਪੋਰਟ ਦੇ ਵਿੱਚ ਕੋਈ ਕੇਸ ਬਣਾ ਕੇ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਉਹ ਕਹਿੰਦੇ ਸਾਡੇ ਕੋਲੇ ਜਾਣਕਾਰੀ ਹੈ ਕਿ ਦਿੱਲੀ ਦੇ ਵਿੱਚ ਜਿਹੜਾ ਔਰਤਾਂ ਦਾ ਫ੍ਰੀ ਬੱਸ ਸਫ਼ਰ ਦਿੱਤਾ ਜਾ ਰਿਹਾ ਹੈ, ਉਹਦੇ ਵਿੱਚ ਜਾਣਬੁੱਝ ਕੇ ਝੂਠਾ ਘਪਲਾ ਬਣਾ ਕੇ ਤੇ ਦਿੱਲੀ ਦੀ ਮੁੱਖ ਮੰਤਰੀ ਨੂੰ ਗ੍ਰਿਫਤਾਰ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ।
ਕੇਜਰੀਵਾਲ ਨੇ ਇੱਥੋਂ ਤੱਕ ਵੀ ਕਿਹਾ ਕਿ ਕੱਲੀ ਆਤਿਸ਼ੀ ਨੂੰ ਨਹੀਂ, ਸਾਡੇ ਕਾਫੀ ਸਾਰੇ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਉਹਨਾਂ ਦੇ ਘਰੇ ਰੇਡਾਂ ਮਾਰਨ ਦੀ ਸਕੀਮ ਬਣਾਈ ਜਾ ਰਹੀ ਹੈ। ਇਹ ਰੇਡਾਂ ਈਡੀ ਮਾਰੇਗੀ, CBI ਮਾਰੇਗੀ। ਉਹ ਕਹਿੰਦਾ ਕੇਂਦਰ ਸਰਕਾਰ, ਕੇਂਦਰ ਦੀਆਂ ਏਜੰਸੀਆਂ, ਈਡੀ ਜਿਹੜੀ ਇਨਫੋਰਸਮੈਂਟ ਡਾਇਰੈਕਟੋਰੇਟ ਹੈ ਔਰ CBI central bureau ਜਿਹੜੀ ਹੈ, ਉਹਨਾਂ ਦੇ ਰਾਹੀਂ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਘੇਰਨ ਦੀ ਕੋਸ਼ਿਸ਼ ਕਰੇਗੀ। ਔਰ ਕੇਜਰੀਵਾਲ ਕਹਿੰਦਾ ਮੇਰੇ ਘਰ, ਸੰਜੇ ਸਿੰਘ ਦੇ ਘਰ, ਮਨੀਸ਼ ਸਿਸੋਦੀਆ ਦੇ ਘਰ, ਸੰਦੀਪ ਪਾਠਕ ਦੇ ਘਰ, ਆਤਿਸ਼ੀ ਦੇ ਘਰ। ਅਰਵਿੰਦ ਕੇਜਰੀਵਾਲ ਕਹਿੰਦਾ ਜਿੰਨੀ ਵੀ ਦਿੱਲੀ ਦੇ ਵਿੱਚ ਸਾਡੀ ਸਮੁੱਚੀ ਲੀਡਰਸ਼ਿਪ ਹੈ, ਸਾਰਿਆਂ ਦੇ ਘਰਾਂ ਦੇ ਉੱਪਰ CBI ਤੇ ਈਡੀ ਦੀਆਂ ਰੇਡਾਂ ਆਉਣ ਵਾਲੇ ਦਿਨਾਂ 'ਚ ਮਾਰਨ ਦੀ ਕੋਸ਼ਿਸ਼ ਹੋ ਰਹੀ ਹੈ। ਪਰ ਉਹ ਕਹਿੰਦਾ ਅਸੀਂ ਡਰਨ ਵਾਲੇ ਨਹੀਂ। ਅਰਵਿੰਦ ਕੇਜਰੀਵਾਲ ਕਹਿੰਦਾ ਇਹ ਗਾਲਾਂ ਦੀ ਸਿਆਸਤ ਕਰਦੇ ਨੇ, ਅਸੀਂ ਕੰਮਾਂ ਦੀ ਸਿਆਸਤ ਕਰਦੇ ਹਾਂ। ਅਰਵਿੰਦ ਕੇਜਰੀਵਾਲ ਕਹਿੰਦਾ ਗਾਲਾਂ ਕੱਢ ਕੇ ਦਿੱਲੀ ਦੇ ਵਿੱਚ ਵੋਟਾਂ ਬੀਜੇਪੀ ਨੂੰ ਨਹੀਂ ਮਿਲਣੀਆਂ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਅਰਵਿੰਦ ਕੇਜਰੀਵਾਲ ਕਹਿੰਦਾ ਝੂਠੇ ਪਰਚੇ ਕਰਕੇ ਤੇ ਪਰਚਿਆਂ ਨਾਲ ਦਬਾ ਕੇ ਕੁਝ ਨਹੀਂ ਕੀਤਾ ਜਾ ਸਕਦਾ। ਪਰ ਨਾਲ ਦੀ ਨਾਲ ਅਰਵਿੰਦ ਕੇਜਰੀਵਾਲ ਤੇ ਵੀ ਸਵਾਲ ਹੈ ਕਿ ਉਹ ਇਹ ਕਿ ਕੱਲ ਇੱਕ ਖਬਰ ਆਈ ਕਿ ਦਿੱਲੀ ਦਾ ਇੱਕ ਵਕੀਲ ਹੈ ਜਿਹਦਾ ਨਾਂ ਵਿਭਵ ਆਨੰਦ ਦੱਸਿਆ ਜਾ ਰਿਹਾ, ਉਹ ਦਿੱਲੀ ਦੇ ਵਕੀਲ ਤੇ ਪੰਜਾਬ ਦੇ ਵਿੱਚ 7 ਪਰਚੇ ਦਰਜ ਕੀਤੇ ਗਏ ਨੇ। ਖਬਰ ਆ ਰਹੀ ਹੈ ਕਿ 2 ਪਰਚੇ ਫਰੀਦਕੋਟ 'ਚ, 5 ਲੁਧਿਆਣਾ 'ਚ। ਮਸਲਾ ਕੀ ਹੈ? ਕਹਿੰਦੇ ਜੀ ਉਹਨੇ ਅਰਵਿੰਦ ਕੇਜਰੀਵਾਲ ਦੀ ਇੱਕ ਵੀਡੀਓ ਗਲਤ ਤਰੀਕੇ ਦੇ ਨਾਲ ਵਾਇਰਲ ਕੀਤੀ ਹੈ, ਜਿਸ ਕਰਕੇ ਉਹਦੇ ਤੇ ਪਰਚੇ ਕੀਤੇ ਗਏ ਨੇ। ਹੁਣ ਕੱਲ ਦਾ ਮੀਡੀਆ ਦੇ ਵਿੱਚ ਇਹ ਸਵਾਲ ਉੱਠ ਰਹੇ ਨੇ ਕਿ ਦਿੱਲੀ 'ਚ ਵੀ ਪੁਲਿਸ ਹੈਗੀ ਹੈ, ਉੱਥੇ ਦਿੱਲੀ ਦਾ ਹੀ ਉਹ ਵਕੀਲ ਹੈ, ਤਾਂ ਫਿਰ ਦਿੱਲੀ ਦੇ ਵਿੱਚ ਦਿੱਲੀ ਦੀ ਪੁਲਿਸ ਕੋਲ ਅਰਵਿੰਦ ਕੇਜਰੀਵਾਲ ਨੇ ਸ਼ਿਕਾਇਤ ਕਰਕੇ ਉਹਦੇ ਤੇ ਪਰਚੇ ਕਿਉਂ ਨਹੀਂ ਦਰਜ ਕਰਾਏ? ਫਿਰ ਪੰਜਾਬ 'ਚ ਪਰਚੇ, ਉਹ ਵੀ ਇੱਕ ਥਾਂ ਨਹੀਂ, 5, 6, 7 ਪਰਚੇ, 7, 2 ਫਰੀਦਕੋਟ, 5 ਲੁਧਿਆਣੇ। ਐਦਾਂ ਹੀ ਕਿਹਾ ਜਾ ਰਿਹਾ ਕਿ ਪਹਿਲਾਂ ਜਿਹੜੇ ਆਮ ਆਦਮੀ ਪਾਰਟੀ ਚੋਂ ਕੁਝ ਆਗੂ ਛੱਡ ਕੇ ਗਏ, ਉਹਨਾਂ ਦੇ ਉੱਪਰ ਵੀ ਐਦਾਂ ਹੀ ਪੰਜਾਬ ਦੇ ਵਿੱਚ ਕੇਸ ਪਾਏ ਗਏ। ਕਿੰਨੇ ਸਾਰਿਆਂ ਦੇ ਨਾਂ ਦੀ ਲਿਸਟ ਜਿਹੜੀ ਆ ਉਹ ਨਾਂ ਲਏ ਜਾ ਸਕਦੇ ਨੇ। ਤਾਂ ਅੱਜ ਜੇਕਰ ਕੇਜਰੀਵਾਲ ਸਾਹਿਬ ਹੋਰਾਂ ਨੂੰ ਲੱਗਦਾ ਕਿ ਬੀਜੇਪੀ ਜੇਕਰ ਇਸ ਤਰ੍ਹਾਂ ਕਰਦੀ ਹੈ ਤੇ ਗਲਤ ਹੈ, ਤਾਂ ਜੇਕਰ ਆਮ ਆਦਮੀ ਪਾਰਟੀ ਇਸ ਤਰ੍ਹਾਂ ਕਰਦੀ ਹੈ ਤਾਂ ਫਿਰ ਉਹ ਕਿਵੇਂ ਠੀਕ ਹੈ? ਫਿਰ ਉਹ ਵੀ ਗਲਤ ਹੈ। ਗਲਤ ਫਿਰ ਦੋਨੇ ਨੇ। ਸੋ ਅਗਲੀ ਖਬਰ ਹੈ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਚੈੱਕਅਪ ਕਰਕੇ ਅੱਜ ਡਾਕਟਰਾਂ ਦੀ ਟੀਮ ਵਾਪਸ ਆ ਰਹੀ ਸੀ ਔਰ ਡਾਕਟਰਾਂ ਦੀ ਟੀਮ ਦੀ ਗੱਡੀ ਦੇ ਵਿੱਚ ਇੱਕ ਸਕਾਰਪੀਓ ਗੱਡੀ ਲਿਆ ਕੇ ਕਿਸੇ ਨੇ ਮਾਰੀ ਹੈ ਔਰ ਸੀਸੀਟੀਵੀ ਕੈਮਰਾ ਜਿਹੜਾ ਕਿ ਡੈਸ਼ ਕੈਮਰਾ ਲੱਗਾ ਹੋਇਆ ਸੀ ਗੱਡੀ ਦੇ ਉੱਪਰ, ਉਹਦੇ 'ਚ ਸਾਰੀ ਰਿਕਾਰਡਿੰਗ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਬੜੀ ਹੀ ਅਣਗਹਿਲੀ ਨਾਲ ਸ਼ਰੇਆਮ ਸਾਹਮਣੇ ਲਿਆ ਕੇ ਸਕਾਰਪੀਓ ਮਾਰੀ ਗਈ ਹੈ। ਔਰ ਕਾਫੀ ਨੁਕਸਾਨ ਡਾਕਟਰਾਂ ਦੀ ਟੀਮ ਦਾ ਹੋਇਆ, ਗੱਡੀਆਂ ਡੈਮੇਜ ਹੋਈਆਂ ਨੇ, ਜਾਨੀ ਨੁਕਸਾਨ ਦੀ ਖਬਰ ਨਹੀਂ ਹੈ, ਪਰ ਕਾਫੀ ਨੁਕਸਾਨ ਜਿਹੜਾ ਹੈ ਉਹ ਦੱਸਿਆ ਜਾ ਰਿਹਾ, ਕਿਉਂਕਿ ਤਿੰਨ ਗੱਡੀਆਂ ਉਸ ਟਾਈਮ ਆਪਸ ਦੇ ਵਿੱਚ ਭਿੜੀਆਂ ਨੇ ਉੱਥੇ। ਤਾਂ ਇਹ ਕਿਵੇਂ ਹੋਇਆ, ਕਿਉਂ ਹੋਇਆ, ਕਿੱਦਾਂ ਹੋਇਆ, ਇਹਦੇ ਤੇ ਸਵਾਲ ਖੜੇ ਹੋ ਗਏ ਨੇ। ਇੱਕ ਸ਼ੰਕਾ ਇਹ ਵੀ ਹੈ ਕਿ ਕੀ ਇਹ ਜਾਣ ਬੁੱਝ ਕੇ ਕਿਸੇ ਸਾਜ਼ਿਸ਼ ਨਾਲ ਤਾਂ ਨਹੀਂ ਕੀਤਾ ਗਿਆ? ਇਹ ਸਵਾਲ ਖੜਾ ਹੋਇਆ। ਕਿਤੇ ਡਾਕਟਰਾਂ ਨੂੰ ਡਰਾਉਣ ਦੇ ਲਈ, ਡਾਕਟਰਾਂ ਨੂੰ ਉੱਥੋਂ ਖਦੇੜਨ ਦੇ ਲਈ ਇਹ ਸਾਰਾ ਕੰਮ ਤਾਂ ਨਹੀਂ ਕੀਤਾ ਗਿਆ? ਇਹ ਵੀ ਇੱਕ ਸਵਾਲ ਜਿਹੜਾ ਸੋਸ਼ਲ ਮੀਡੀਆ ਤੇ ਉੱਠ ਖੜਾ ਹੋਇਆ। ਪਰ ਇਹ ਹਾਦਸਾ ਵਾਪਰਿਆ। ਪੰਜਾਬ ਦੇ ਵਿੱਚ ਅੱਜ ਦੋ ਹਾਦਸੇ ਹੋਰ ਵੀ ਵਾਪਰੇ ਨੇ। ਇੱਕ ਬੜਾ ਦਰਦਨਾਕ ਹਾਦਸਾ ਫਤਿਹਗੜ੍ਹ ਸਾਹਿਬ ਜਿਹੜੀਆਂ ਸੰਗਤਾਂ ਜਾ ਰਹੀਆਂ ਨੇ ਉਹਨਾਂ ਦੀ ਟਰਾਲੀ ਨਾਲ ਵਾਪਰਿਆ ਔਰ ਨਿਕਲ ਕੇ ਖਬਰ ਆ ਰਹੀ ਹੈ ਕਿ ਟਰਾਲੀ ਪਲਟ ਗਈ ਹੈ ਔਰ ਦੋ ਨੌਜਵਾਨ ਜਿਹੜੇ ਨੇ ਉਹਨਾਂ ਦੀ ਮੌਤ ਹੋ ਗਈ ਹੈ। ਹੁਣ ਹੋਰ ਕੀ ਜਾਣਕਾਰੀ ਇਸ ਬਾਰੇ ਨਿਕਲ ਕੇ ਆਉਂਦੀ ਹੈ, ਉਹ ਅਜੇ ਨਿਖਰ ਕੇ ਖਬਰ ਫਿਰ ਆਏਗੀ। ਫਿਲਹਾਲ ਇੰਨੀ ਜਾਣਕਾਰੀ ਆ ਰਹੀ ਹੈ। ਤੇ ਐਕਸੀਡੈਂਟ ਦੀ ਤੀਜੀ ਖਬਰ ਆ ਰਹੀ ਹੈ ਕਿ ਜਿਹੜੇ ਤਿੰਨ ਪੰਜਾਬੀ ਮੁੰਡਿਆਂ ਦਾ ਪੁਲਿਸ ਐਨਕਾਊਂਟਰ ਯੂਪੀ ਦੇ ਵਿੱਚ ਕੀਤਾ ਗਿਆ ਸੀ, ਉਹਨਾਂ ਤਿੰਨਾਂ ਦੀਆਂ ਲਾਸ਼ਾਂ ਨੂੰ ਲੈ ਕੇ ਜਿਹੜੀ ਐਂਬੂਲੈਂਸ ਪੰਜਾਬ ਆ ਰਹੀ ਸੀ ਉਹਦਾ ਐਕਸੀਡੈਂਟ ਹੋਇਆ ਔਰ ਉਹਦੇ ਐਕਸੀਡੈਂਟ ਦੀ ਖਬਰ ਨੇ ਵੀ ਇੱਕ ਵੱਡੀ ਚਰਚਾ ਛੇੜੀ ਹੈ। ਹੁਣ ਚੌਥੀ ਖਬਰ, ਪੰਜਵੀਂ ਖਬਰ ਇਹ ਹੈ ਕਿ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਅੱਜ ਡੱਲੇਵਾਲ ਨੂੰ ਲੈ ਕੇ ਮੋਦੀ ਦੇ ਉੱਪਰ ਕਾਫੀ ਵੱਡਾ ਨਿਸ਼ਾਨਾ ਸਾਧਿਆ ਔਰ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਤਮਾਸ਼ਾ ਨਹੀਂ ਵੇਖਣਾ ਚਾਹੀਦਾ, ਉਹਨਾਂ ਨੂੰ ਡੱਲੇਵਾਲ ਸਾਹਿਬ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਔਰ ਕਿਸਾਨ ਕੋਈ ਗਲਤ ਮੰਗ ਨਹੀਂ ਕਰ ਰਹੇ, ਉਹ ਐਮਐਸਪੀ ਗਰੰਟੀ ਕਾਨੂੰਨ ਮੰਗ ਰਹੇ ਨੇ ਔਰ ਉਹਨਾਂ ਦੀ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨੂੰ ਪੂਰਾ ਕਰਕੇ ਮੋਦੀ ਨੂੰ ਖੁਦ ਡੱਲੇਵਾਲ ਸਾਹਿਬ ਦਾ ਮਰਨ ਵਰਤ ਛੁਡਾਉਣਾ ਚਾਹੀਦਾ ਔਰ ਉਹਨਾਂ ਨੂੰ ਮਰਨ ਤੋਂ ਬਚਾਉਣਾ ਚਾਹੀਦਾ। ਔਰ ਇਹ ਗੱਲ ਜਦੋਂ ਅੱਜ ਸਪੀਕਰ ਨੇ ਆਖੀ ਹੈ, ਇਹਦੇ ਉੱਪਰ ਚਰਚਾ ਇਸ ਕਰਕੇ ਛਿੜੀ ਹੈ ਕਿਉਂਕਿ ਕੱਲ ਇਹਦੇ ਨਾਲ ਦੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਆਖੀ ਸੀ। ਫੇਸਬੁੱਕ ਦੇ ਉੱਪਰ ਪੋਸਟ ਪਾ ਕੇ ਉਹ ਆਸਟ੍ਰੇਲੀਆ ਚਲੇ ਗਏ ਔਰ ਇਸੇ ਤਰ੍ਹਾਂ ਦੀ ਡੱਲੇਵਾਲ ਬਾਰੇ ਇੱਕ ਬੜੀ ਅਜੀਬ ਟਿੱਪਣੀ 2 ਦਿਨ ਪਹਿਲਾਂ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਕੀਤੀ ਸੀ, ਜਿਹਦੇ ਉੱਪਰ ਕਾਫੀ ਰੌਲਾ ਪਿਆ। ਉਧਰ ਜਿਹੜੇ ਕਿਸਾਨ ਸ਼ੰਭੂ ਤੇ ਖਨੌਰੀ ਮੋਰਚੇ ਤੇ ਬੈਠੇ ਨੇ, ਉਹਨਾਂ ਨੇ ਵੀ ਅੱਗੋਂ ਕਰਾਰੇ ਜਵਾਬ ਦਿੱਤੇ ਸੀ, ਜਦੋਂ ਸੁਨੀਲ ਜਾਖੜ ਨੇ ਬੜੇ ਵਿਅੰਗਾਤਮਕ ਤੇ ਟੇਢੀਆਂ ਟਿੱਪਣੀਆਂ ਡੱਲੇਵਾਲ ਦੇ ਸੰਘਰਸ਼ ਦੇ ਉੱਪਰ ਕੀਤੀਆਂ ਸਨ। ਤਾਂ ਜਾਖੜ ਦਾ ਜਵਾਬ ਕੱਲ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ ਵੀ ਦਿੱਤਾ, ਜਦੋਂ ਉਹਨਾਂ ਨੇ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਮੀਟਿੰਗ ਕੀਤੀ ਔਰ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਮੀਟਿੰਗ ਕਰਕੇ ਉਹਨਾਂ ਨੇ ਇਹ ਕਿਹਾ ਕਿ ਸਾਡੀਆਂ ਮੰਗਾਂ ਇੱਕ ਨੇ, ਸਾਡੇ ਮਸਲੇ ਇੱਕ ਨੇ, ਸਾਡੀ ਲੜਾਈ ਇੱਕ ਹੈ, ਸਿਰਫ ਲੜਨ ਦੇ ਤਰੀਕਿਆਂ 'ਚ ਫਰਕ ਹੈ ਤੇ ਉਹਨਾਂ ਦਾ ਆਪਣਾ ਤਰੀਕਾ ਹੈ ਤੇ ਸਾਡਾ ਆਪਣਾ ਤਰੀਕਾ ਹੈ। ਉਹ ਵੀ ਲੜ ਰਹੇ ਨੇ, ਅਸੀਂ ਵੀ ਲੜ ਰਹੇ ਹਾਂ। ਔਰ ਉਹਨਾਂ ਨੇ ਕਿਹਾ ਕਿ ਜਿਹੜੀਆਂ ਗੱਲਾਂ ਸੁਨੀਲ ਜਾਖੜ ਪ੍ਰਧਾਨ ਬੀਜੇਪੀ ਕਹਿ ਰਿਹਾ, ਉਹ ਗੱਲਾਂ ਝੂਠੀਆਂ ਤੇ ਬੇਬੁਨਿਆਦ ਨੇ ਔਰ ਅਜਿਹੀਆਂ ਬੇਤੁਕੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਔਰ ਹਰਿਆਣਾ ਦੇ ਵਿੱਚ ਜਿਹੜੀ 24 ਫਸਲਾਂ ਤੇ ਐਮਐਸਪੀ ਦੇਣ ਦੀ ਗੱਲ ਬੀਜੇਪੀ ਨੇ ਆਖੀ ਹੈ, ਉਹਦੇ ਉੱਪਰ ਵੀ ਐਸਕੇਐਮ ਨੇ ਕੱਲ ਵੱਡੇ ਸਵਾਲ ਉਠਾਏ। ਐਸਕੇਐਮ ਨੇ ਕਿਹਾ ਕਿ ਉਹ ਸਿਰਫ ਇੱਕ ਛਲਾਵਾ, ਇੱਕ ਧੋਖਾ, ਇੱਕ ਪਖੰਡ ਹੈ, ਕਿਸੇ ਫਸਲ ਤੇ ਐਮਐਸਪੀ ਨਹੀਂ ਦਿੱਤੀ ਜਾਵੇਗੀ। ਕਿਹੜੀਆਂ ਤੇ ਦਿੱਤੀ ਹੈ 24 ਤੇ, ਉਹ ਸਾਨੂੰ ਨਾਂ ਲੈ ਕੇ ਦੱਸਣ। ਇਹ ਗੱਲਾਂ ਕਿਸਾਨਾਂ ਨੇ ਆਖੀਆਂ ਨੇ। ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਤੁਸੀਂ ਵੀ ਆਪਣਾ ਵਿਚਾਰ ਜ਼ਰੂਰ ਲਿਖਿਆ ਕਰੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।